Punjab ਦੇ ਵਿੱਚ ਇੱਕ ਵਾਰ ਫੇਰ ਤੋਂ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਪੂਰੇ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਸਤਾਈ ਜੁਲਾਈ ਨੂੰ ਵੋਟਾਂ ਪੈਣਗੀਆਂ, ਚੌਦਾਂ ਜੁਲਾਈ ਤੋਂ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਨੇ ਸ਼ੁਰੂ ਹੋ ਚੁੱਕੇ ਨੇ। ਬਲਾਕ ਡਿਵੈਲਪਮੈਂਟ ਅਫਸਰ ਬਟਾਲਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਬਟਾਲਾ ਦੇ ਵਿੱਚ ਚੌਵੀ ਪਿੰਡਾਂ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ ਬਿਆਲੀ ਪੰਚ ਨੇ ਤੇ ਦੋ ਸਰਪੰਚ ਆਪਣੀ ਕਿਸਮਤ ਅਜਮਾਉਣਗੇ। ਸਤਾਈ ਜੁਲਾਈ ਨੂੰ ਵੋਟਾਂ ਪੈਣਗੀਆਂ ਅਤੇ ਉਸੇ ਦਿਨ ਹੀ ਨਤੀਜੇ ਜਿਹੜੇ ਨੇ ਉਹ ਸਾਹਮਣੇ ਆ ਜਾਣਗੇ। ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਤੋਂ ਚੋਣਾਂ ਜਿਹੜੀਆਂ ਨੇ ਹੁੰਦੀਆਂ ਨਜ਼ਰ ਆਉਣਗੀਆਂ। ਇਸ ਤੋਂ ਇਲਾਵਾ ਇਹ ਵੀ ਜ਼ਿਕਰਯੋਗ ਹੈ ਕਿ ਇੱਕ ਜ਼ਿਮਨੀ ਚੋਣ ਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋਵੇਗੀ। ਵਿਧਾਇਕ ਦੇ ਤੌਰ ਤੇ ਬਾਈ ਇਲੈਕਸ਼ਨ ਜਿਹੜੇ ਨੇ ਉਹ ਹੋਣਗੇ। ਅਤੇ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿ ਚੌਦਾਂ ਜੁਲਾਈ ਤੋਂ ਨਾਮਜ਼ਦਗੀਆਂ ਪੱਤਰ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਜ਼ਿਮਨੀ ਚੋਣ ਦੇ ਲਈ, ਪੰਚਾਇਤੀ ਜ਼ਿਮਨੀ ਚੋਣਾਂ ਦੇ ਲਈ ਸਤਾਈ ਜੁਲਾਈ ਨੂੰ ਵੋਟਾਂ ਜਿਹੜੀਆਂ ਨੇ ਉਹ ਪੈਂਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਚੌਦਾਂ ਜੁਲਾਈ ਤੋਂ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਨੇ ਸ਼ੁਰੂ ਹੋ ਚੁੱਕੇ ਨੇ। ਬਲਾਕ ਡਿਵੈਲਪਮੈਂਟ ਅਫਸਰ ਬਟਾਲਾ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਜਾਣਕਾਰੀ ਦਿੰਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਜਾਣਦੇ।
ਜੀ ਇਹ ਜੀ ਉਪ ਚੋਣ ਆ ਤੇ ਬਾਈ ਆਪਣੇ ਸੋਰੀ ਬਤਾਲੀ ਸੀਟਾਂ ਸਾਡੀਆਂ ਹੈਗੇ ਜਿਹੜੀਆਂ ਮੈਂਬਰਾਂ ਦੀਆਂ ਨੇ ਤੇ ਦੋ ਸਰਪੰਚਾਂ ਦੀਆਂ ਖਾਲੀ ਆ। ਚੌਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਣੀ ਹੈ। ਸਤਾਈ ਤਰੀਕ ਆਪਣੇ ਸੋਰੀ ਚੌਦਾਂ ਤੋਂ ਸਤਾਰਾਂ ਤੱਕ ਇਹਨਾਂ ਦੀ ਨਾਮਜ਼ਦਗੀ ਹੈ ਜੀ। ਅਠਾਰਾਂ ਨੂੰ ਇਹਨਾਂ ਦੇ ਜਿਹੜੇ ਕਾਗਜ਼ਾਂ ਦੀ ਪੜਤਾਲ ਹੋਣੀ ਹੈ। ਅਠਾਰਾਂ ਤਰੀਕ ਨੂੰ ਪੜਤਾਲ ਹੋ ਕੇ ਸਿੰਬਲ ਅਲਾਟ ਹੋਏ ਨੇ। ਸਤਾਈ ਤਰੀਕ ਨੂੰ ਇਹਦੀ ਇਲੈਕਸ਼ਨ ਹੋਣੀ ਹੈ ਜੀ। ਸਤਾਈ ਨੂੰ ਮੌਕੇ 'ਤੇ ਹੀ ਗਿਣਤੀ ਹੋ ਜਾਣੀ ਹੈ। ਕੁਝ ਤੇ ਸੀਟਾਂ 'ਤੇ ਉਦੋਂ ਕਾਗਜ਼ਾਂ ਦੀ ਕਰਕੇ ਕਿਸੇ ਦੇ ਕਾਗਜ਼ ਰਿਜੈਕਟ ਹੋ ਗਏ ਜਾਂ ਕਿੱਦਾਂ ਕਰਕੇ ਸੀਟਾਂ ਖਾਲੀ ਰਹਿ ਗਈਆਂ ਸੀ। ਕੁਝ ਪੰਚਾਂ ਸਰਪੰਚਾਂ ਦੀ ਕੋਈ ਮੌਤ ਹੋਣ ਕਰਕੇ ਕੋਈ ਖਾਲੀ ਹੋ ਗਈਆਂ, ਕੁਝ ਇੱਕ ਦੋ ਮੈਂਬਰਾਂ ਨੇ ਅਸਤੀਫਾ ਦੇ ਦਿੱਤਾ, ਉਹ ਵੀ ਸੀਟਾਂ ਖਾਲੀ ਹੋ ਗਈਆਂ ਨੇ। ਉਹਨਾਂ ਦੇ ਹੁਣ ਉਪ ਚੋਣ ਹੋ ਰਹੀ ਹੈ ਜੀ। ਅੱਗੇ ਨੇ ਜੀ ਇੱਕ ਐਸ ਡੀ ਓ ਬਿਜਲੀ ਬੋਰਡ ਵਾਲੇ ਨੇ, ਦੂਜੇ ਵੀ ਸ਼ਾਇਦ ਐਸ ਡੀ ਓ ਬਿਜਲੀ ਬੋਰਡ ਦੇ ਹੀ ਨੇ ਅਤੇ ਉਹਨਾਂ ਆਰ ਓ ਨੇ ਲੱਗੇ, ਉਹਨਾਂ ਦੀ ਉੱਥੇ ਪੋਲੀਟੈਕਨਿਕ ਕਾਲਜ ਡਿਊਟੀ ਲੱਗੀ ਹੋਈ ਆ।